ਸਾਰੇ ਵੀਰਾਂ ਨੂੰ। ਅੱਜ ਆਪਣੇ ਕੋਲੇ ਇੱਕ ਹੋਰ ਰਿਜ਼ਲਟ ਆਇਆ ਦਿਲਬਾਗ ਸਾਹਣ ਦਾ, ਮਨਜੀਤ ਭੈਂਸਵਾਲ ਵਾਲੇ ਦਾ, ਜਿਹੜਾ ਪੰਚਾਇਤੀ ਸਾਹਣ ਖਰੀਦਿਆ ਸੀ ਉਹਨੇ।
ਪਿਆਉਂਗੀ ਨੇ ਜਾਣਾ ਬੰਨੂਗੀ ਬੋਰੀ ਬੰਨਦੀ ਆ।
ਬੋਰੀ ਬੰਨ ਦੇ।
ਇਹਨੂੰ ਹੋ ਗਿਆ ਅੱਜ ਇਹ ਇਹਦੀ ਏਜ ਹੋ ਗਈ ਅੱਜ ਤਿੰਨ ਦਿਨ ਦੀ।
ਅੰਦਰ ਬਾਹਰ ਕਰਦੇ, ਅੰਦਰ ਬਾਹਰ ਕਰਦੇ।
ਇਹਨੇ ਕਈ ਪੂਛ ਚਿੱਟੀ ਚਾਰ ਕੁ ਵਾਰ। ਇਹ ਆ ਦਿਲਬਾਗ ਸਾਹਣ ਦੀ, ਜਿਹੜਾ ਮਨਜੀਤ ਭੈਂਸਵਾਲ ਕੋਲ ਆ। ਉਹਨੇ ਖਰੀਦਿਆ ਸੀ ਪੰਚਾਇਤ ਤੋਂ ਜਿਹੜਾ। ਆਹ ਖੜੀ ਇਹਦੀ ਮਾਂ। ਇਹਨੂੰ ਸੂਈ ਨੂੰ ਹੋ ਗਿਆ ਅੱਜ ਤਿੰਨ ਦਿਨ।